ਕੀ ਨਾਮ ਤੁਹਾਡਾ?
ਸਤਿ ਸ਼੍ਰੀ ਅਕਾਲ ਭਾਜੀ, ਮੇਰਾ ਨਾਮ ਕੁਲਵਿੰਦਰ ਕੌਰ ਹੈ।
ਤੇ ਕੀ ਗੱਲਬਾਤ ਹੋਈ ਵਾਰਦਾਤ ਰਾਤ?
ਗੱਲਬਾਤ ਇੱਦਾਂ ਭਾਜੀ, ਰਾਤ ਦੇ ਅਸੀਂ ਉੱਪਰ ਹੀ ਸੁੱਤੇ ਸੀ, ਛੱਤ ਤੇ ਹੀ ਸੁੱਤੇ ਸੀ, ਮੱਛਰਦਾਨੀਆਂ ਲਾ ਕੇ ਉੱਪਰ ਸੁੱਤੇ ਸੀਗੇ ਤੇ ਥੱਲੇ ਸਾਡੇ ਆ ਗਰਿੱਲ ਪੁੱਟੀ ਆ, ਗਰਿੱਲ ਪੁੱਟ ਕੇ ਤੇ ਅੰਦਰ ਸਾਡੇ ਲੋਕਰ ਸੀਗਾ, ਇੱਥੇ ਸਟੋਰ ਦੇ ਵਿੱਚ ਅਲਮਾਰੀ ਪਈ ਆ, ਇਹਦੇ ਵਿੱਚ ਮੇਰੇ ਗਹਿਣਾ ਗੱਟਾ ਸੀਗਾ ਤੇ ਗਹਿਣਾ ਕੱਢ ਕੱਢ ਲੈ ਗਏ, ਸਾਰੇ ਲੈ ਗਏ, ਕੁਛ ਨਹੀਂ ਛੱਡਿਆ। ਬਾਕੀ ਦੇਖਣ ਦੇ ਅਸੀਂ ਕਿੱਥੇ ਕਿੱਥੇ ਕੀ ਕੀ ਗਿਆ ਹੈ, ਬਾਕੀ ਉਹ ਵੀ ਦੱਸਾਂਗੇ ਤੁਹਾਨੂੰ।
ਪਤਾ ਨਹੀਂ ਲੱਗਾ ਕਦੋਂ ਆਏ, ਕਿਸ ਵੇਲੇ ਬਾਅਦ?
ਨਹੀਂ ਨਹੀਂ, ਸਾਨੂੰ ਕੁਛ ਪਤਾ ਨਹੀਂ ਲੱਗਾ ਵੀ ਕਦੋਂ ਆਏ ਕਦੋਂ ਨਹੀਂ।
ਜੀ।
ਹਾਂਜੀ।
ਕਿੰਨਾ ਕੁ ਨੁਕਸਾਨ ਹੋ ਗਿਆ ਟੋਟਲ ਲੱਗਦਾ?
ਨੁਕਸਾਨ ਤੇ ਭਾਜੀ ਅਜੇ ਹੋਇਆ ਹੀ ਆ, ਨੁਕਸਾਨ ਤੇ ਬਹੁਤ ਹੋ ਗਿਆ। ਸੋਨਾ ਸਾਰਾ ਲੈ ਗਏ, ਪੈਸੇ ਪਏ ਸੀ ਉਹ ਲੈ ਗਏ। ਬਾਕੀ ਅਜੇ ਚੈਕਿੰਗ ਕਰਨ ਡਏ ਆ, ਦੇਖਦੇ ਆ ਬਾਕੀ ਕੀ।
ਕਿੰਨਾ ਸੋਨਾ ਸੀ ਜਿਹਦੇ ਕੋਲ?
ਸੋਨਾ ਮੇਰਾ 7-8 ਲੱਖ ਦਾ ਸੋਨਾ ਹੈਗਾ ਸੀ ਭਾਜੀ।
ਅੱਛਾ, ਤੇ ਨਕਦੀ ਕਿੰਨੀ ਸੀ?
ਨਗਦੀ ਥੋੜ੍ਹੀ ਸੀਗੀ, ਨਗਦੀ ਥੋੜ੍ਹੀ, ਹਾਂਜੀ, ਨਗਦੀ ਹੈਗੀ ਥੋੜ੍ਹਾ ਹੀ ਆ।
ਅੱਛਾ ਜੀ। ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਬਸ ਇਹੀ ਕਰਦੇ ਉਹਨਾਂ ਨੂੰ ਫੜੋ ਕਿ ਜਿਹੜਾ ਸਾਡੇ ਨਾਲ ਹੋਇਆ ਦੂਸਰਿਆਂ ਨਾਲ ਨਾ ਹੋਵੇ, ਤੇ ਬਾਕੀ ਅਸੀਂ ਉਹਨਾਂ ਨੂੰ ਦੇਖ ਕੇ ਬਾਕੀ ਕਾਰਵਾਈ ਕੀਤੀ ਜਾਵੇ।
ਪਤਾ ਵੀ ਨਹੀਂ ਲੱਗਾ ਮੈਮ ਕਦੋਂ ਆਏ ਕਦੋਂ ਸਮਾਨ?
ਨਹੀਂ, ਸਾਨੂੰ ਨਹੀਂ ਭਾਜੀ ਪਤਾ ਲੱਗਾ, ਕੁਛ ਨਹੀਂ ਪਤਾ ਲੱਗਾ ਉਹਨੂੰ।
ਕੋਠੇ ਤੇ ਸੁੱਤੇ ਪਏ ਸੀ ਤੁਸੀਂ?
ਹਾਂਜੀ, ਅਸੀਂ ਕੋਠੇ 'ਤੇ ਸੀਗੇ ਭਾਜੀ।
ਤੁਹਾਡਾ?
ਮੇਰਾ ਨਾਮ ਬਲਵਿੰਦਰ ਕੌਰ।
ਕੀ ਵਾਰਦਾਤ ਹੋਈ ਮੈਮ?
ਵਾਰਦਾਤ ਭਾਜੀ ਸਾਨੂੰ ਸਵੇਰੇ ਉੱਠੇ ਆ ਤੇ ਸਾਨੂੰ ਮਤਲਬ ਉੱਠਦਿਆਂ ਸਾਰ ਜਿੱਦਾਂ ਉੱਠ ਕੇ ਤੁਹਾਨੂੰ ਪਤਾ ਉੱਠੀਦਾ, ਮੈਂ ਜਿੱਦਾਂ ਪਰਦੇ ਸਾਈਡ ਤੇ ਕਰਨ ਲੱਗੀ ਆ, ਸਾਡੀ ਗਰਿੱਲ ਪੁੱਟੀ ਹੈ।
ਜੀ। ਜੀ।
ਪੁੱਟ ਕੇ ਮਤਲਬ ਮੈਂ ਜਦੋਂ ਦੇਖਿਆ ਤਾਂ ਅਲਮਾਰੀ ਦੇ ਲੋਕ ਸਾਰੇ ਤੋੜੇ ਆ।
ਜੀ।
ਮੈਂ ਅਲਮਾਰੀ ਦੇ ਸਾਰਾ ਸਮਾਨ ਵੀ ਖਿਲਾਰਿਆ ਪਿਆ। ਜਦੋਂ ਮੈਂ ਉੱਠ ਕੇ ਦੇਖਿਆ, ਚਲੋ ਥੋੜ੍ਹੇ ਜਿਹੇ ਪੈਸੇ ਜ਼ਰੂਰ ਸਨ ਚ 15-20 ਹਜ਼ਾਰ ਰੁਪਇਆ, ਉਹ ਹੈ ਨਹੀਂ ਨਾ, ਬਾਕੀ ਸਾਰਾ ਸਮਾਨ ਖਿਲਾਰਿਆ ਪਿਆ। ਹੁਣ ਮਤਲਬ ਇਹੋ ਹੀ ਅਸੀਂ ਤੁਹਾਡੇ ਅੱਗੇ ਬੇਨਤੀ ਕਰਦੇ ਹਾਂ ਕਿ ਮਤਲਬ ਇਹਨਾਂ ਦੀ ਕੋਈ ਪੁੱਛਗਿੱਛ ਕੀਤੀ ਜਾਵੇ, ਕੌਣ ਆ ਜਿਹੜਾ ਮਤਲਬ ਇਹੋ ਜਿਹਾ ਕੰਮ ਕਰਕੇ।
ਘਰ ਦੇ ਵਿੱਚ ਹੀ ਮੌਜੂਦ ਸੀ ਮੈਮ ਜਦੋਂ ਚੋਰੀ ਹੋਈ?
ਅਸੀਂ ਏਸੀ ਲੱਗਾ ਦੂਜੇ ਕਮਰੇ 'ਚ, ਅਸੀਂ ਉੱਥੇ ਦੋਨੇ ਮਾਂ ਪੁੱਤ ਸੁੱਤੇ ਪਏ।
ਪਤਾ ਵੀ ਨਹੀਂ ਲੱਗਾ ਕਦੋਂ ਆਏ ਕਦੋਂ ਗਏ?
ਬਿਲਕੁਲ ਵੀ ਕੋਈ ਸਾਨੂੰ ਪਤਾ ਨਹੀਂ। ਹਾਂ, ਅਸੀਂ ਸਵੇਰੇ ਉੱਠੇ ਹੀ ਆਏ ਤੇ ਅਸੀਂ ਦੇਖਿਆ, ਸਾਨੂੰ ਕੋਈ ਪਤਾ।
ਅੱਛਾ ਜੀ।
ਫਿਰ ਅਸੀਂ ਆਂਢ ਗੁਆਂਢ ਤੁਹਾਨੂੰ ਪਤਾ ਰੌਲਾ ਪੈ ਗਿਆ, ਸਾਰੇ ਦੇਖਣ ਆਏ ਆ। ਤੇ ਮਤਲਬ ਹੁਣ ਭਾਜੀ ਪੈਰਵਾਈ ਹੋਏਗੀ ਤੇ ਤਾਂ ਹੀ ਪਤਾ ਲੱਗੇਗਾ ਕੌਣ।
ਨੁਕਸਾਨ ਦਾ ਦੇਖੀਏ ਕਿੰਨਾ?
ਨੁਕਸਾਨ ਦਾ ਇਹੋ ਹੀ ਤੁਹਾਨੂੰ ਦੱਸਿਆ, 15-20 ਹਜ਼ਾਰ ਰੁਪਇਆ ਸਾਡਾ ਹੋਇਆ।
ਅੱਛਾ ਜੀ, ਬਾਕੀ ਬਚਾਅ ਰਹਿ ਗਿਆ ਫਿਰ।
ਬਾਕੀ ਬਚਾ, ਬਾਕੀ ਹੋਰ ਕੱਪੜੇ ਸੀ ਇੱਧਰ, ਹੋਰ ਹੈ ਵੀ ਕੁਛ ਨਹੀਂ ਸੀ ਹੋਰ।
ਅੱਛਾ ਜੀ, ਕੀ ਪ੍ਰਸ਼ਾਸਨ ਤੋਂ ਮੈਂ ਹੁਣ ਕੀ ਮੰਗ ਕਰਦੇ ਹੋ?
ਹਾਂਜੀ, ਮੰਗ ਇਹੋ ਹੀ ਕਰਦੇ ਵੀ ਸਾਨੂੰ ਇਨਸਾਫ ਚਾਹੀਦਾ, ਪਤਾ ਲੱਗਣਾ ਚਾਹੀਦਾ ਵੀ ਹਾਂਜੀ ਫੜ ਹੋਏ ਵੀ ਕੌਣ ਮਤਲਬ ਇਹੋ ਜਿਹਾ ਕੰਮ ਕਰਕੇ।
ਜਲਦੀ ਤੋਂ ਜਲਦੀ ਫੜ ਹੋਵੇ ਨਾ ਬੰਦੇ। ਠੀਕ ਜੀ, ਕੀ ਨਾਮ ਮਾਤਾ ਜੀ ਤੁਹਾਡਾ?
ਮੇਰਾ ਨਾਮ ਸੁਖਿੰਦਰ ਕੌਰ।
ਕੀ ਗੱਲਬਾਤ ਹੋਈ ਮਾਤਾ ਜੀ ਰਾਤੀ?
ਇੱਦਾਂ ਹੋਈ ਵੀ ਅਸੀਂ ਵੀ ਆਪਾਂ ਸੁੱਤੇ ਪਏ ਸੀ ਤੇ ਸੁੱਤੇ ਪਿਆ ਸਾਨੂੰ ਇਹ ਨਹੀਂ ਪਤਾ ਲੱਗਾ ਵੀ ਕਿੱਧਰੋਂ ਦੀ ਆਏ, ਕਿੱਧਰੋਂ ਦੀ ਨਹੀਂ ਆਏ ਹੈਗੇ। ਤੇ ਅਸੀਂ ਹਜੇ ਦੇਖਣ ਡਏ ਆ ਵੀ ਸਾਡਾ ਕੀ ਕੀ ਹੋਇਆ ਹੈ। ਤਾਲੇ ਤੁਲੇ ਸਾਰੇ ਟੁੱਟੇ ਪਏ ਆ ਤੇ ਸਾਨੂੰ ਇਹ ਨਹੀਂ ਹਜੇ ਪਤਾ ਨਹੀਂ ਲੱਗਣ ਡਿਆ ਹੈਗਾ।
ਅੱਛਾ ਜੀ। ਤੁਸੀਂ ਘਰੇ ਹੀ ਮੌਜੂਦ ਸੀ?
ਅਸੀਂ ਵੀ ਦੂਜੇ ਅੰਦਰ ਸੁੱਤੇ ਪਏ ਸੀ।
ਇਹ ਵੀ ਨਹੀਂ ਪਤਾ ਲੱਗਾ ਕਿੰਨੇ ਵਜੇ ਆਏ?
ਇਹ ਨਹੀਂ ਪਤਾ ਲੱਗਾ ਕਿੰਨੇ ਵਜੇ ਆਏ, ਕਿੰਨੇ ਵਜੇ ਨਹੀਂ ਆਏ ਹੈਗੇ।
ਤੇ ਨੁਕਸਾਨ ਕੀ ਕੀਤਾ ਤੁਸੀਂ?
ਪਤਾ ਨਹੀਂ ਲੱਗਦਾ ਪਿਆ, ਹਜੇ ਅਸੀਂ ਵੇਖਣ ਡਏ ਆ।
ਅਲਮਾਰੀਆਂ ਅਲਮੂਰੀਆਂ ਸਾਰਿਆਂ ਦੇ ਜਿੰਦੇ ਜਿਹੜੇ ਤੋੜੇ ਪਏ?
ਸਾਰੇ ਤੋੜੇ ਪਏ ਆ, ਚਾਬੀਆਂ ਸੇ ਉਹਨਾਂ ਨੂੰ ਚਾਬੀਆਂ ਤੇ ਬਿਨਾਂ ਤੋੜੇ ਆ ਉਹਨਾਂ ਨੇ।
ਘਰ ਦੇ ਵਿੱਚ ਕੌਣ ਕੌਣ ਮੌਜੂਦ ਸੀ ਜਦੋਂ ਰਾਤ?
ਘਰ ਵਿੱਚ ਮੇਰੀ ਨੂੰਹ ਹੈ, ਮੈਂ ਵਾਂ, ਇੱਕ ਮੇਰੀ ਆ ਛੋਟੀ ਪੋਤੀ ਹੈ। ਇਸ ਲਈ ਸਾਨੂੰ ਹੁਣ ਖਤਰਾ ਹੈ, ਕਦੇ ਵੀ ਆ ਵੀ ਪਤਾ ਨਹੀਂ ਹੁੰਦਾ ਵੀ ਕਿਹੜੇ ਵੇਲੇ ਵੀ ਆ ਸਕਦੇ ਆ।
ਤੇ ਅੱਛਾ ਜੀ, ਤੇ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਅਸੀਂ ਇਹੀ ਕਹਿੰਦੇ ਆ ਵੀ ਇਹ ਫੜੇ ਜਾਣ, ਵੀ ਇਹ ਫੜੇ ਜਾਣ, ਸਾਨੂੰ ਪਤਾ ਲੱਗੇ ਵੀ ਇਹ ਕੌਣ ਹੈਗੇ ਆ, ਪੈਂਦੇ ਆ ਵੀ ਇਹ ਜ਼ਿਆਦਾ। ਅਸੀਂ ਤੇ ਇਹੀ ਕਹਿੰਦੇ ਆ ਵੀ ਫੜੇ ਜਾਣ।
ਮੇਰਾ ਨਾਮ ਕੁਲਜੀਤ ਸਿੰਘ ਹੈ ਜੀ, ਮੈਂ ਉੱਚੀ ਬਸਤੀ ਦਾ ਰਹਿਣ ਵਾਲਾ ਜੀ। ਤੇ ਇੱਥੇ ਸਾਡੇ ਰਾਤ ਇੱਕ ਵਾਰਦਾਤ ਹੋਈ ਹੈ, ਤਿੰਨ ਚਾਰ ਘਰਾਂ ਦੇ ਵਿੱਚ ਚੋਰਾਂ ਨੇ ਕੀਤੀ ਹੈ। ਕਈ ਸੋਨਾ ਜਿੱਦਾਂ ਪੈਸੇ ਕਈਆਂ ਘਰਾਂ 'ਚ ਲੈ ਗਏ ਆ, ਗਰਿੱਲਾਂ ਤੋੜ ਕੇ, ਗਰਿੱਲਾਂ ਭੰਨ ਕੇ ਅੰਦਰ ਵੜੇ ਆ ਜੀ। ਤੇ ਅਸੀਂ ਪ੍ਰਸ਼ਾਸਨ ਅੱਗੇ ਬੇਨਤੀ ਕਰਦੇ ਹਾਂ ਕਿ ਇਹਨਾਂ ਚੋਰਾਂ ਦੇ ਖਿਲਾਫ ਸਖਤ ਸਖਤ ਕਾਰਵਾਈ ਕੀਤੀ ਜਾਵੇ ਤੇ ਜਲਦੀ ਤੋਂ ਜਲਦੀ ਫੜਿਆ ਜਾਵੇ ਤੇ ਅੱਗੇ ਤੋਂ ਇਹ ਦੁਬਾਰਾ ਇਸ ਵਾਰਦਾਤ ਨੂੰ ਅੰਜਾਮ ਨਾ ਦੇ ਸਕਣ।
ਸਰ, ਜਿਹੜੀ ਅੱਜ ਉੱਚੀ ਵਸੀ ਚੋਰੀਆਂ ਹੋਈਆਂ, ਉਹਦੇ ਬਾਰੇ ਜਾਣਕਾਰੀ ਦਿਓ।
ਇਹ ਉੱਚੀ ਵਸੀ ਕਸਬੇ ਦੇ ਵਿੱਚ ਨਾ ਉੱਥੇ ਇੱਕ ਸੰਤੋਖ ਸਿੰਘ son of Raghubir Singh ਹੈ, ਉਹ ਰਾਤ ਸਮੇਂ ਸੁੱਤੇ ਸੀਗੇ ਤੇ ਉਹਦੇ ਘਰ ਦੀ ਗ੍ਰਿਲ ਤੋੜ ਕੇ ਕੋਈ ਨਾਮਲੂਮ ਵਿਅਕਤੀ ਜਿਹੜੇ ਆ, ਉਹ ਇੱਕ ਕੜਾ ਸੋਨੇ ਦਾ, ਛਾਪ ਔਰ ਝੁਮਕੇ ਤੇ 14,000 ਰੁਪਈਆ ਜਿਹੜਾ ਨਗਦ ਉਹਨਾਂ ਦਾ ਚੋਰੀ ਕਰਕੇ ਲੈ ਗਏ ਆ ਤੇ ਤਫਤੀਸ਼ ਜਾਰੀ ਆ। ਅਸੀਂ ਚੋਰਾਂ ਨੂੰ ਲੱਭਣ ਦੀ ਕੋਸ਼ਿਸ਼ ਕਰ ਰਹੇ ਹਾਂ।
ਇਹ ਕਿਧਰੇ ਤਿੰਨ ਤਿੰਨ ਘਰਾਂ 'ਚ ਕਹਿੰਦੇ ਚੋਰੀ ਹੋਈ ਇੱਥੇ।
ਹਾਂ, ਹੋਰਨਾਂ 'ਚ ਵੀ ਉਹ ਚੱਲ ਰਹੀ ਹੈ, ਤਫਤੀਸ਼ ਚੱਲ ਰਹੀ ਹੈ ਤੇ ਜਿਹੜੀ ਬਣਦੀ ਕਾਰਵਾਈ ਅਮਲ 'ਚ ਲਿਆਂਦੀ ਜਾਵੇਗੀ।